ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਗੱਲ ਦਿਲ ਦੀ ਵਿੱਚ, ਜਿੱਥੇ ਅਸੀਂ ਹਮੇਸ਼ਾ ਦਿਲ ਨੂੰ ਛੂਹ ਲੈਣ ਵਾਲੀਆਂ ਗੱਲਾਂ ਕਰਦੇ ਹਾਂ। ਅੱਜ ਦੀ ਗੱਲ ਬਹੁਤ ਖਾਸ ਹੈ। ਬਜ਼ੁਰਗ ਮਾਂ-ਪਿਓ ਦੇ ਅੰਤਿਮ ਵੇਲੇ 'ਚ ਉਹਨਾਂ ਦਾ ਸਹਾਰਾ ਕੌਣ ਬਣਦਾ ਹੈ, ਬੇਟਾ ਜਾਂ ਨੂੰਹ?
ਬਹੁਤ ਵਾਰ ਅਸੀਂ ਸੁਣਦੇ ਹਾਂ ਕਿ ਪੁੱਤਰ ਮਾਪੇ ਦਾ ਸਹਾਰਾ ਹੁੰਦੇ ਹਨ, ਪਰ ਅਸਲ ਵਿੱਚ ਜ਼ਿੰਦਗੀ ਦੇ ਅਖੀਰਲੇ ਪੜਾਅ 'ਤੇ ਮਾਂ-ਪਿਓ ਦੀ ਸੰਭਾਲ ਕਰਨ ਵਾਲਾ, ਉਹਨਾਂ ਦੇ ਦਿਨ ਰਾਤ ਦੀ ਪਰਵਾਹ ਕਰਨ ਵਾਲਾ, ਉਹਨਾਂ ਨਾਲ ਬੈਠ ਕੇ ਦਿਲ ਦੀਆਂ ਗੱਲਾਂ ਸੁਣਨ ਤੇ ਕਰਨ ਵਾਲਾ ਉਹ ਬੇਟਾ ਨਹੀਂ ਬਲਕਿ ਨੂੰਹ ਹੁੰਦੀ ਹੈ। ਇਹ ਕਹਿਣਾ ਆਸਾਨ ਹੈ ਕਿ ਬੇਟਾ ਸਭ ਕੁਝ ਕਰਦਾ ਹੈ, ਪਰ ਹਕੀਕਤ ਇਹ ਹੈ ਕਿ ਬੇਟਾ ਬਾਹਰ ਕਮਾਉਣ ਜਾਂ ਕੰਮ-ਕਾਰ ਕਰਨ ਲਈ ਵਿਅਸਤ ਰਹਿੰਦਾ ਹੈ। ਮਾਂ-ਪਿਓ ਦੀ ਦਵਾਈ ਸਮੇਂ 'ਤੇ ਦੇਣੀ ਹੋਵੇ, ਉਹਨਾਂ ਨੂੰ ਖਾਣਾ ਖਵਾਉਣਾ ਹੋਵੇ, ਉਹਨਾਂ ਨੂੰ ਸਾਫ਼ ਸੁਥਰਾ ਰੱਖਣਾ ਹੋਵੇ, ਇਹ ਸਾਰਾ ਕੰਮ ਘਰ ਦੀ ਨੂੰਹ ਹੀ ਕਰਦੀ ਹੈ। ਆਪਾਂ ਅਕਸਰ ਸੁਣਦੇ ਹਾਂ ਕਿ ਨੂੰਹਾਂ ਨੂੰ ਪਰਾਇਆ ਧਨ ਮੰਨਿਆ ਜਾਂਦਾ ਹੈ, ਪਰ ਸੋਚੋ, ਜਿਸ ਘਰ ਵਿੱਚ ਨੂੰਹ ਆਪਣੇ ਮਾਂ-ਪਿਓ ਵਾਂਗ ਹੀ ਸਸੁਰਾਲ ਦੇ ਬਜ਼ੁਰਗਾਂ ਦੀ ਸੇਵਾ ਕਰੇ, ਉਹ ਘਰ ਕਿਸ ਤਰ੍ਹਾਂ ਸੁਖੀ ਨਹੀਂ ਹੋ ਸਕਦਾ। ਨੂੰਹ ਦੀ ਮਿਹਨਤ, ਉਸਦਾ ਪਿਆਰ, ਉਸਦੀ ਸੰਵੇਦਨਾ ਮਾਂ-ਪਿਓ ਲਈ ਦਵਾਈ ਵਰਗੀ ਹੁੰਦੀ ਹੈ। ਮਾਂ-ਬਾਪ ਬਜ਼ੁਰਗ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਸਿਰਫ਼ ਰੋਟੀ ਨਹੀਂ, ਸਹਾਰਾ ਚਾਹੀਦਾ ਹੁੰਦਾ ਹੈ। ਉਹਨਾਂ ਦੀਆਂ ਅੱਖਾਂ ਕਿਸੇ ਦੀ ਰਹਿਮਤ ਭਰੀ ਨਜ਼ਰ ਲੱਭਦੀਆਂ ਹਨ, ਉਹਨਾਂ ਦੇ ਕੰਨ ਕਿਸੇ ਦੀ ਪਿਆਰ ਭਰੀ ਆਵਾਜ਼ ਸੁਣਨਾ ਚਾਹੁੰਦੇ ਨੇ। ਉਹਨਾਂ ਦੇ ਦਿਲ ਨੂੰ ਉਸ ਪਿਆਰ ਦੀ ਲੋੜ ਹੁੰਦੀ ਹੈ ਜੋ ਉਹਨਾਂ ਨੂੰ ਮਹਿਸੂਸ ਕਰਾਏ ਕਿ ਉਹ ਅਜੇ ਵੀ ਇਸ ਘਰ ਵਿੱਚ ਖਾਸ ਹਨ। ਇੱਥੇ ਨੂੰਹ ਦੀ ਭੂਮਿਕਾ ਸਭ ਤੋਂ ਵੱਡੀ ਬਣ ਜਾਂਦੀ ਹੈ। ਜਦੋਂ ਉਹ ਮਾਂ-ਪਿਓ ਨੂੰ ਆਪਣੇ ਮਾਂ-ਪਿਓ ਵਾਂਗ ਮੰਨ ਕੇ ਸੰਭਾਲਦੀ ਹੈ, ਤਾਂ ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀ ਆ ਜਾਂਦੀ ਹੈ। ਬਜ਼ੁਰਗ ਵੀ ਦਿਲੋਂ ਦੁਆਵਾਂ ਦਿੰਦੇ ਨੇ, ਜਿਸ ਨਾਲ ਪਿਆਰ ਤੇ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਇੱਕ ਨੂੰਹ ਜਦੋਂ ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਨਿਭਾਉਂਦੀ ਹੈ, ਤਾਂ ਉਹ ਸਿਰਫ਼ ਘਰ ਦੀ ਨਹੀਂ, ਸਮਾਜ ਦੀ ਵੀ ਨਾਇਕ ਬਣ ਜਾਂਦੀ ਹੈ। ਅਸੀਂ ਕਹਿੰਦੇ ਹਾਂ, ਘਰ ਦੀ ਲਕਸ਼ਮੀ ਨੂੰਹ ਹੁੰਦੀ ਹੈ, ਕਿਉਂਕਿ ਉਹ ਘਰ ਨੂੰ ਏਕਤਾ ਵਿੱਚ ਬੰਨ੍ਹ ਕੇ ਰੱਖਦੀ ਹੈ। ਉਸ ਦੀ ਪਿਆਰਮਈ ਸੰਭਾਲ ਮਾਂ-ਪਿਓ ਦੇ ਚਿਹਰੇ 'ਤੇ ਮੁਸਕਾਨ ਲਿਆਉਂਦੀ ਹੈ, ਜੋ ਕਿਸੇ ਦੌਲਤ ਨਾਲ ਨਹੀਂ ਖਰੀਦੀ ਜਾ ਸਕਦੀ। ਬੇਟਾ ਹੋ ਸਕਦਾ ਹੈ ਪਿਆਰ ਕਰੇ, ਖਰਚਾ ਕਰੇ, ਪਰ ਜਿਹੜਾ ਦਿਨ ਰਾਤ ਦੀ ਸੰਭਾਲ, ਸੇਵਾ ਉਹ ਸਿਰਫ਼ ਨੂੰਹ ਹੀ ਕਰਦੀ ਹੈ। ਇਸ ਲਈ ਮਾਂ-ਪਿਓ ਨੂੰ ਸਦਾ ਆਪਣੀ ਨੂੰਹ ਦਾ ਆਦਰ ਕਰਨਾ ਚਾਹੀਦਾ ਹੈ, ਉਸ ਨੂੰ ਆਪਣੀ ਧੀ ਵਾਂਗ ਪਿਆਰ ਦੇਣਾ ਚਾਹੀਦਾ ਹੈ। ਜਿੱਥੇ ਨੂੰਹ ਅਤੇ ਸੱਸ ਦੇ ਵਿਚਕਾਰ ਪਿਆਰ ਅਤੇ ਇੱਜ਼ਤ ਹੋਵੇ, ਉੱਥੇ ਘਰ ਸਵਰਗ ਬਣ ਜਾਂਦਾ ਹੈ। ਇਸ ਵਿੱਚ ਨੂੰਹ ਦਾ ਵੀ ਫਰਜ਼ ਬਣਦਾ ਹੈ ਕਿ ਉਹ ਆਪਣੇ ਸੱਸ ਸਹੁਰੇ ਨੂੰ ਬਜ਼ੁਰਗ ਮੰਨ ਕੇ ਉਹਨਾਂ ਦੀ ਸੇਵਾ ਕਰੇ, ਉਹਨਾਂ ਨਾਲ ਬੈਠ ਕੇ ਦਿਲ ਦੀਆਂ ਗੱਲਾਂ ਸਾਂਝੀਆਂ ਕਰੇ। ਇਹ ਛੋਟੀਆਂ-ਛੋਟੀਆਂ ਗੱਲਾਂ ਬਜ਼ੁਰਗਾਂ ਲਈ ਬਹੁਤ ਵੱਡਾ ਆਸਰਾ ਬਣ ਜਾਂਦੀਆਂ ਹਨ।
ਸੋ ਦੋਸਤੋ, ਅੱਜ ਦੀ ਇਹ ਗੱਲ ਆਪਣੇ ਘਰ ਘਰ ਤੱਕ ਪਹੁੰਚਾਓ। ਮਾਂ-ਪਿਓ ਦਾ ਸਹਾਰਾ ਬੇਟੇ ਨਾਲ ਨਹੀਂ, ਨੂੰਹ ਦੀ ਸੇਵਾ ਤੇ ਪਿਆਰ ਨਾਲ ਬਣਦਾ ਹੈ। ਆਪਣੇ ਘਰ ਦੀ ਨੂੰਹ ਨੂੰ ਪਿਆਰ ਦੇਵੋ, ਉਸ ਦੀ ਕਦਰ ਕਰੋ। ਉਹੀ ਤੁਹਾਡੇ ਬਜ਼ੁਰਗ ਮਾਂ-ਪਿਓ ਲਈ ਅਸਲੀ ਸਹਾਰਾ ਬਣ ਸਕਦੀ ਹੈ। ਤੁਹਾਡਾ ਕੀ ਖਿਆਲ ਹੈ? ਕੀ ਤੁਸੀਂ ਵੀ ਇਹ ਗੱਲ ਮੰਨਦੇ ਹੋ ਕਿ ਨੂੰਹ ਹੀ ਅਸਲੀ ਸਹਾਰਾ ਹੁੰਦੀ ਹੈ? ਕਿਰਪਾ ਕਰਕੇ ਕਮੈਂਟ ਕਰਕੇ ਦੱਸੋ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਹਰ ਘਰ ਤੱਕ ਪਿਆਰ ਭਰੀ ਗੱਲ ਨੂੰ ਪਹੁੰਚਾਓ। ਧੰਨਵਾਦ ਜੀ।